ਸੰਡਾ ਮਰਕਾ ਜਾਇ ਪੁਕਾਰੇ। ਪੜੈ ਨਹੀ ਹਮ ਹੀ ਪਚ ਹਾਰੇ।
ਸੰਡਾ ਮਰਕਾ ਜਾਇ ਪੁਕਾਰੇ।
ਪੜੈ ਨਹੀਂ ਹਮ।
ਸੰਡਾ ਮਰਕਾ ਜਿਹੜਾ ਪੜ੍ਹਾਉਣ ਵਾਲਾ ਹੈ ਨਾ ਪੰਡਤ ਪ੍ਰਹਿਲਾਦ ਨੂੰ, ਉਹਦਾ ਨਾਮ ਸੰਡਾ ਮਰਕਾ। ਸੰਡਾ ਮਰਕਾ ਵੀ ਨਾਂ ਰੱਖਿਆ, ਪ੍ਰਹਿਲਾਦ ਕੋਈ ਹੋਇਆ ਹੀ ਨਹੀਂ। ਉਹ ਜਿਹੜਾ ਨਾ ਮਹਿਖਾਸੁਰ ਹੈ, ਉਹਦਾ ਨਾਮ ਸੰਡਾ ਮਰਕਾ। ਸੰਡਾ ਝੋਟੇ ਨੂੰ ਕਹਿੰਦੇ ਨੇ। ਉਹ ਪੁੱਠੀ ਪੜ੍ਹਾਈ ਪੜ੍ਹਾਉਣ ਵਾਲਾ ਸੰਡਾ ਮਰਕਾ, ਜਿਵੇਂ ਸਾਡੇ ਪੜ੍ਹਾਉਂਦੇ ਨੇ ਪੁੱਠੀ, ਇਹ ਸੰਡੇ ਮਰਕੇ ਨੇ ਸਾਰੇ। ਉਹ ਉਹਦਾ ਹੀ ਖਾਨਦਾਨ ਹੈ, ਸੰਡੇ ਮਰਕੇ ਟੱਕਰ ਮਾਰਦੇ ਨੇ ਭੇੜੂ। ਥੋੜੇ ਵਿਦਵਾਨ ਭਿੜਦੇ ਨੇ ਇੱਕ ਦੂਏ ਨਾਲ ਸਾਰਾ ਦਿਨ। ਇਹ ਉਹਨਾਂ ਉਹੀ ਖਾਨਦਾਨ ਹੈ ਸੰਡੇ ਵਾਲਾ, ਭਿੜਨਾ ਇੱਕ ਦੂਏ ਨਾਲ, ਵਿਦਵਾਨ ਭਿੜਦੇ ਨਹੀਂ, ਉਹੀ ਨੇ।
ਸੰਡਾ ਮਰਕਾ ਜਾਇ ਪੁਕਾਰੇ।
ਸੰਡਾ ਮਰਕਾ ਜਾ ਕੇ ਰਾਜੇ ਕੋ ਪੁਕਾਰ ਕਰਦਾ ਹੈ।
ਪੜੈ ਨਹੀਂ ਹਮ ਹੀ ਪਚ ਹਾਰੇ।
ਉਹ ਕਹਿੰਦੇ ਭਗਤ ਜਿਹੜੇ ਨੇ ਨਾ, ਉਹ ਜਿਹੜਾ ਭਗਤ ਆ ਵੀ ਤੇਰਾ ਜਿਹੜਾ, ਉਹ ਕਹਿੰਦਾ ਮੇਰੀ ਗੱਲ ਪ੍ਰਹਿਲਾਦ ਨਹੀਂ ਪੜ੍ਹਦਾ, ਸਾਡੀ ਗੱਲ ਨਹੀਂ ਸੁਣਦਾ। ਜਿਹੜੀ ਅਸੀਂ ਵਿੱਦਿਆ ਦਿੰਦੇ ਹਾਂ ਨਾ, ਸੰਸਾਰੀ ਵਿੱਦਿਆ, ਉਹ ਕੀ ਦੇ ਰਿਹਾ ਸੀ? ਲੋਕਾਂ ਦੇ ਰਾਜ ਕਿਵੇਂ ਕਰਨਾ। ਉਹ ਗਾਹਾਂ ਭਗਤ ਹੈ, ਉਹ ਕਹਿੰਦਾ ਰਾਜ ਤਾਂ ਪਰਮੇਸ਼ਰ ਕਰ ਰਿਹਾ, ਤੁਸੀਂ ਕਿਤੇ ਕਰਨਾ ਰਾਜ? ਨਾਲੇ ਕਹਿੰਦਾ ਪਰਮੇਸ਼ਰ ਦਾ ਰਾਜ ਹੈ, ਸਾਡੇ ਤੇ ਹੋ ਰਿਹਾ ਹੈ, ਉਹਦਾ ਭਾਣਾ ਮੰਨੋ, ਉਹਦਾ ਹੁਕਮ ਮੰਨੋ। ਹੁਣ ਤੁਸੀਂ ਕਹਿੰਦੇ ਮੈਨੂੰ ਵੀ ਤੈਂ ਰਾਜ ਕਰਨਾ, ਮੈਂ ਕੋਈ ਨਹੀਂ ਕਰਨਾ ਰਾਜ। ਨਾਲੇ ਕਹਿੰਦੇ ਰਾਜ ਕਰਨਾ ਅਪਰਾਧ ਹੈ, ਰਾਜ ਸੋਚਣਾ ਹੀ ਅਪਰਾਧ ਹੈ। ਹੁਣ ਕਹਿੰਦੇ ਤਾਂ ਰਾਜ ਕਰਨਾ। ਇਹ ਗੱਲ ਨਹੀਂ, ਦੋ ਗੱਲਾਂ ਨਹੀਂ ਆਪਣੀਆਂ ਹੋਣੀਆਂ। ਪਹਿਲੀ ਗੱਲ ਠੀਕ ਹੈ, ਮੈਨੂੰ ਫਿੱਟ ਹੈ, ਦੂਈ ਤੁਹਾਡੇ ਵਾਲੀ ਫਿੱਟ ਨਹੀਂ। ਸੰਸਾਰੀ ਵਿੱਦਿਆ ਤੋਂ ਮੁਨਕਰ ਹੋ ਗਿਆ, ਸੰਸਾਰੀ ਵਿੱਦਿਆ ਤੋਂ ਮੁਨਕਰ ਹੋ ਗਿਆ, ਨਿਰਾਕਾਰੀ ਵਿੱਦਿਆ ਉਹਨੇ ਪੜ੍ਹ ਲਈ ਪਹਿਲਾਂ।
ਪੜੈ ਨਹੀਂ ਹਮ ਹੀ ਪਚ ਹਾਰੇ।
ਉਹ ਇਹ ਗੱਲ ਹੀ ਨਹੀਂ ਮੰਨਦਾ। ਉਹ ਕਹਿੰਦਾ ਮੈਨੂੰ ਆਹ ਪੜ੍ਹਾਇਆ ਪਹਿਲਾਂ, ਉਹ ਦੱਸ ਕਿਉਂ ਪੜ੍ਹਾਇਆ ਸੀ ਪਹਿਲਾਂ ਨਾਰਦ ਨੇ? ਨਾਰਦ ਕੋ ਪਹਿਲਾਂ ਤੁਸੀਂ ਕਿਹਾ ਵੀ ਬੱਚੇ ਨੂੰ ਪਹਿਲਾਂ ਹੀ ਧਾਰਮਿਕ ਬਣਾ ਦਿਓ, ਉਹ ਪੜ੍ਹਾਈ ਪੜ੍ਹ ਲਈ। ਇਹ ਉਲਟੀ ਪੜ੍ਹਾਈ ਕਾਹਦੇ ਪੜ੍ਹਾਉਂਦੇ ਹੁਣ? ਇਹ ਨਰਕਾਂ ਨੂੰ ਜਾਣ ਵਾਲੀ ਪੜ੍ਹਾਈ ਹੈ, ਨਾਲੇ ਤਾਂ ਉੱਥੇ ਲਿਖਿਆ ਹੋਇਆ ਧਰਮ ਗ੍ਰੰਥ ਹੈ ਜਿੱਥੇ ਤੁਸੀਂ ਮੱਥਾ ਟੇਕਦੇ ਹੋ। ਇਹ ਵੇਦ ਦੀ ਪੜ੍ਹਾਈ ਸੀ, ਨਾਰਦ ਨੇ ਪੜ੍ਹਾਈ। ਵੇਦ ਇਹ ਕਹਿੰਦਾ ਸਿਮਰਤ ਸ਼ਾਸਤਰ ਵਾਲੀ ਪੜ੍ਹਾਈ ਹੁਣ ਪੜ੍ਹਾਉਣ ਲੱਗੇ ਨੇ ਉਹਨੂੰ। ਉਹ ਸਿਮਰਤ ਸ਼ਾਸਤਰ ਵਾਲੀ ਉਹਤੇ ਉਲਟ ਹੈ। ਸਿਮਰਤ ਸ਼ਾਸਤਰ ਵੇਦ ਤੋਂ ਉਲਟ ਹੈ। ਸਿਮਰਤ ਸ਼ਾਸਤਰ ਨਾਲ ਸੰਸਾਰ ਦਾ ਰਾਜ ਕਰਨਾ, ਰਾਜੇ ਦਾ ਉਹ ਮੁੰਡਾ।
ਉਹ ਵੀ ਤਾਂ ਪੜ੍ਹਾਈ ਪੜ੍ਹਾਉਣੀ ਸੀ ਉਹਨੂੰ, ਉਹ ਮੁਨਕਰ ਹੋ ਗਿਆ, ਮੈਂ ਨਹੀਂ ਪੜ੍ਹਦਾ ਪੜ੍ਹਾਈ। ਇਹ ਪੜ੍ਹਾਈ ਗੁਰ ਧਰਮ ਤੋਂ ਉਲਟ ਹੈ, ਧਰਮ ਤੋਂ ਉਲਟ ਹੈ। ਰਾਜ ਤੋਂ ਨਰਕ ਨੂੰ ਜਾਂਦਾ ਰਸਤਾ, ਤਾਂ ਹੀ ਮੈਂ ਨਰਕ ਨੂੰ ਨਹੀਂ ਜਾਣਾ। ਇਸ ਕਰਕੇ ਗੁਰਮਤਿ ਨੇ ਕਿਹਾ ਜਿਹੜਾ ਰਾਜ ਹੈ ਨਾ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮੈਂ ਤਾਂ ਮੁਕਤੀ ਵੀ ਨਹੀਂ ਚਾਹੁੰਦਾ, ਰਾਜ ਦੀ ਗੱਲ ਕਰਦੇ ਹੋ ਤੁਸੀਂ। ਦੋ ਹੀ ਗੱਲਾਂ ਨੇ ਹਿੰਦੂ ਮਤ, ਰਾਜ ਔਰ ਮੁਕਤੀ। ਜਿਹੜਾ ਰਾਜ ਨਹੀਂ ਚਾਹੁੰਦਾ ਮੁਕਤੀ ਚਾਹੁੰਦਾ। ਸ਼ਿਵਜੀ ਮੁਕਤੀ ਚਾਹੁੰਦਾ, ਵਿਸ਼ਨੂੰ ਰਾਜ ਚਾਹੁੰਦਾ। ਉਹ ਕਹਿੰਦਾ ਮੈਂ ਦੋ ਹੀ ਨਹੀਂ ਚਾਹੁੰਦਾ। ਤਾਂ ਵਿਸ਼ਨੂੰ ਔਰ ਸ਼ਿਵਜੀ ਦੋਹਾਂ ਤੋਂ ਉੱਚਾ। ਗੁਰਮੁਖ ਵਿਸ਼ਨੂੰ ਔਰ ਸ਼ਿਵਜੀ ਤੋਂ ਤਾਂ ਉੱਚਾ ਹੈ, ਵਿਸ਼ਨੂੰ ਰਾਜ ਚਾਹੁੰਦਾ, ਸ਼ਿਵਜੀ ਮੁਕਤੀ ਚਾਹੁੰਦਾ। ਉਹ ਕਹਿੰਦਾ ਮੈਂ ਦੋ ਹੀ ਨਹੀਂ ਚਾਹੁੰਦਾ, ਦੋਹਾਂ ਦਾ ਫਾਹਾ ਵਰਤ। ਜੇ ਰਾਜ ਚਾਹੁੰਦਾ ਵਿਸ਼ਨੂੰ ਦੇ ਬਰਾਬਰ ਬਣਦਾ, ਜੇ ਮੁਕਤੀ ਚਾਹੁੰਦਾ ਸ਼ਿਵਜੀ ਦੇ ਬਰਾਬਰ ਬਣਦਾ। ਦੋਹਾਂ ਦਾ ਉੱਚਾ ਹੋਇਆ, ਨਾ ਰਾਜ ਚਾਹੁੰਦਾ ਨਾ ਮੁਕਤੀ ਚਾਹੁੰਦਾ। ਮੁਕਤੀ ਵੀ ਤਾਂ ਇੱਛਾ ਹੀ ਹੈ। ਜਿਹੜਾ ਗਿਆਨੀ ਹੈ ਉਹ ਦੋਏ ਗੱਲਾਂ ਨਹੀਂ ਚਾਹੁੰਦਾ। ਮੁਕਤ ਬਪਰੀ ਵੀ ਗਿਆਨੀ ਤਿਆਗੈ, ਕਿ ਮੁਕਤ ਤੇ ਅੱਗੇ ਹੈ ਸਾਡਾ, ਮੁਕਤ ਤੇ ਅੱਗੇ ਹੈ ਟਿਕਾਣਾ, ਮੁਕਤੀ ਵੀ ਰਾਹ ਦਾ ਹੀ ਹੈ। ਮੁਕਤੀ ਦਾ ਜੋ ਰਾਹ ਚ ਯਾਦ ਵਿਚਾਲੇ ਹੀ ਹੈ, ਇਹਦਾ ਵਿੱਚ ਅਟਕਿਓ ਚੀਤ ਹੈ ਮੁਕਤੀ ਵਾਲਿਆਂ ਦਾ। ਚੱਲ ਇਥੇ ਹਰ ਮਿਲਣ ਕੋ ਵਿੱਚੇ ਅਟਕਿਓ ਚੀਤ, ਇਹਦਾ ਜੋ ਵਿਚਾਲੇ ਹੀ ਹੈ, ਚਿੱਤ ਅਟਕਿਆ ਹੋਇਆ। ਹਾਂਜੀ,
ਰਾਮ ਕਹੈ ਕਰ ਤਾਲ ਬਜਾਵੈ ਚਟੀਆ ਸਭੈ ਬਿਗਾਰੇ।
ਹੁਣ ਰਾਮ ਕਹੇ ਕਰ ਤਾਲ ਵਜਾਵੇ, ਇਹ ਰਾਮ ਕਿਵੇਂ ਕਹਿੰਦਾ? ਇਹਦੇ ਰਾਮ ਕਹਿਣ ਚ ਭੇਦ ਹੈ। ਉਹ ਰਾਮ ਕਹਿੰਦਾ, ਇਹ ਰਾਮ ਬਣਨ ਨੂੰ ਕਹਿੰਦੇ ਨੇ ਉਹਨੂੰ ਵੀ ਤੂੰ ਰਾਮ ਬਣ ਜਾ। ਕਹਿੰਦਾ ਮੈਂ ਰਾਮ ਰਾਜ ਕਰਦਾ ਨਾ, ਤੂੰ ਰਾਜਾ ਬਣ ਕੇ ਰਾਮ ਵਾਂਗੂ ਰਾਜ ਕਰ, ਰਾਮ ਰਾਜ ਦੁਨੀਆ ਨੂੰ ਦੇ, ਰਾਮ ਵਰਗਾ ਰਾਜ ਦੇ। ਉਹ ਕਹਿੰਦਾ ਮੈਂ ਰਾਮ ਦੀ ਰੀਸ ਕਰਨੀ ਹੈ, ਮੈਂ ਰਾਮ ਦਾ ਸ਼ਰੀਕ ਬਣਨਾ, ਸ਼ਰੀਕ ਖੁਦਾ ਬਣ ਜੂਗਾ ਮੈਂ। ਬਾਦਲ ਭਾਵੇਂ ਬਣ ਜਵੇ, ਉਹ ਨਹੀਂ ਬਣਿਆ। ਪਤਾ ਲੱਗ ਗਿਆ ਹੁਣ ਰਾਮ ਭਗਤਾਂ ਨੇ ਕੀ ਕੀਤਾ ਹਾਲ। ਅਜੇ ਕਰਨਗੇ ਦੱਸੇ, ਅਜੇ ਤਾਂ ਉਹਨਾਂ ਨੇ ਦੰਦ ਦਿਖਾਏ ਨੇ ਉਹੀ ਬੁੱਲ ਚੱਕ ਕੇ ਥੱਲੇ ਦੇ ਦੰਦ ਕਹੇ ਜਿਹੇ ਤਿੱਖੇ ਨੇ। ਉਹਦਾ ਜਿਵੇਂ ਉਹ ਦਿਖਾਉਂਦੇ ਨੇ ਨਾ ਦੰਦ, ਜੇ ਬੁੱਲ ਜੇ ਤਾਹਾਂ ਨੂੰ ਕਰਕੇ ਦੰਦ ਉਹ ਦਿਖਾਏ ਨੇ ਇਹਨੂੰ ਵੀ ਥੱਲੇ ਵਾਲੇ ਦੰਦ ਕਹੇ ਜਿਹੇ ਨੇ, ਦੋਵੇਂ ਪਾਸੇ ਪਾਰ ਹੋ ਜਾਣਗੇ, ਥੱਲੇ ਵਾਲੇ ਉੱਤੇ ਨੂੰ, ਉੱਤੇ ਵਾਲੇ ਥੱਲੇ ਨੂੰ, ਦੰਦ ਹੋ ਜਾਣਗੇ ਟੱਚ। ਤੇ ਜਿਹੜਾ ਵਿੱਚ ਹੁੰਦਾ ਉਹਦਾ ਕੀ ਹਾਲ ਹੁੰਦਾ, ਉਹ ਜਿਹਾ ਹੁੰਦਾ ਦਿਖਾ ਦੇਣਾ ਤੁਹਾਨੂੰ। ਗੁਰੂ ਨੂੰ ਛੱਡ ਕੇ ਤੇ ਉਹ ਜਿਹਾ ਹੀ ਹਾਲ ਹੁੰਦਾ ਹੁੰਦਾ।
ਗੁਰੂ ਨਾਲ ਗੱਦਾਰੀ ਕਰਕੇ ਚੰਗਾ ਨਹੀਂ ਟਾਈਮ ਆਉਂਦਾ ਹੁੰਦਾ ਕਦੇ, ਕਿਸੇ ਤੇ ਆਇਆ ਨਹੀਂ ਚੰਗਾ ਟਾਈਮ, ਆ ਨਹੀਂ ਸਕਦਾ, ਸੋਚਣਾ ਹੀ ਗਲਤ ਹੈ ਇਹ। ਹਾਂਜੀ।
ਰਾਮ ਕਹੈ ਕਰ ਤਾਲ ਬਜਾਵੈ।
ਰਾਮ ਕਹੇ ਕਰ ਤਾਲ ਬਜਾਵੈ, ਰਾਮ ਦੀ ਕਥਾ ਕਰਦਾ ਉਹ, ਰਮਾਇਣ ਦੀ ਕਥਾ ਕਰ ਰਿਹਾ। ਉਹ ਕਹਿੰਦਾ ਰਾਮ ਤਾਂ ਸਾਰੇ ਰਾਜ ਕਰਦਾ, ਸਾਰੇ ਦਾ ਰਾਮ ਰਾਜ ਹੈ, ਤੇ ਤੁਹਾਨੂੰ ਕੀ ਹੈ? ਜੇ ਰਾਮ ਰਾਜ ਵਧੀਆ ਚੱਲਦਾ ਹੈ ਤਾਂ ਰਾਮ ਬਿਮਾਰ ਹੋ ਗਿਆ, ਮੈਂ ਰਾਜ ਕਰਾਂ ਉਹਦੇ ਥਾਂ। ਜੇ ਰਾਮ ਕਹੂਗਾ ਮੈਂ ਕਰ ਲੂੰਗਾ, ਜੇ ਰਾਮ ਕਹੂ ਫਿਰ ਕਰ ਲਾਂਗੇ। ਉਹ ਕਹੇ ਜਿਹੜਾ ਰਾਜ ਨਹੀਂ ਕਰ ਰਿਹਾ ਉਹ ਮੈਨੂੰ ਆ ਕੇ ਕਹੇ ਵੀ ਭਾਈ ਤੂੰ ਥੋੜਾ ਚਿਰ ਮੇਰੇ ਵਾਲੀ ਗੱਲ ਸਾਂਭ ਲੈ, ਉਹ ਵੀ ਮੈਂ ਭਰਤ ਵਾਂਗੂ ਸਾਂਭੂ ਸਾਂਭੂ, ਰਾਜ ਉਹਦਾ ਹੀ ਰਹੂਗਾ, ਕਰਨਾ ਮੈਂ ਫੇਰ ਵੀ ਨਹੀਂ, ਉਹਦੀਆਂ ਖੜਾਮਾਂ ਰੱਖ ਕੇ ਰਾਜ ਕਰ ਲੂੰਗਾ ਵੀ ਭਾਈ ਰਾਜ ਤਾਂ ਉਹਦਾ ਹੀ ਹੈ, ਮੈਂ ਥੋੜਾ ਚਿਰ ਉਹਦੀ ਰੌਲ ਲਾ ਦਿੰਦਾ, ਉਹਦੇ ਤੋਂ ਕੰਮ ਕਰ ਦਿੰਦਾ ਥੋੜਾ ਚਿਰ, ਵੀ ਓਨਾ ਚਿਰ ਤੁਸੀਂ ਚੁੱਪਚਾਪ ਰੱਖੋ, ਕੋਈ ਉਪੱਦਰਵ ਨਾ ਕਰਿਓ, ਕਿ ਗਰੀਬ ਨੂੰ ਤੰਗ ਨਾ ਕਰਿਓ। ਇਹਨੇ ਰਾਮ ਆਜੂ ਫਿਰ ਆਪਣਾ ਸਾਂਭ ਲੂਗਾ ਰਾਜ। ਉਹ ਤਾਂ ਰਾਮ ਇਹੋ ਜਿਹਾ ਹੈ ਉਹ ਨਹੀਂ ਅਯੋਧਿਆ ਵਾਲੇ ਵਰਗਾ। ਇਹ ਗੱਲ ਕਹਿ ਰਿਹਾ, ਰਾਮ ਕਹੇ ਕਰ ਤਾਲ ਬਜਾਵੈ। ਉਹ ਕਹਿੰਦਾ ਰਾਮ ਇਹੋ ਜਿਹਾ ਤੁਹਾਡੇ ਵਾਲੇ ਵਰਗਾ, ਉਹ ਤੁਹਾਡਾ ਰਾਮ ਉਹ ਜਿਹਾ ਜਿਹੜਾ ਚਲਿਆ ਗਿਆ ਮਰ ਗਿਆ, ਸਾਡੇ ਵਾਲਾ ਨਹੀਂ ਮਰਦਾ ਹੈਗਾ।
ਚਟੀਆ
ਸਾਡੇ ਵਾਲਾ ਰਾਮ ਗੈਰ ਹਾਜ਼ਰ ਹੋ ਗਿਆ, ਮਰ ਗਿਆ, ਸੌਂ ਗਿਆ। ਨਾ ਉਹ ਸੌਂਵੇ, ਨਾ ਉਹ ਮਰੇ, ਨਾ ਆਵੇ ਨਾ ਜਾਏ, ਉਹਦੇ ਤੇ ਗੱਲਾਂ ਹੀ ਨਹੀਂ ਲਾਗੂ। ਉਹ ਉਹਦੇ ਜਵਾਬ ਕੀ ਦੇਣ? ਆਪੇ ਤਾਂ ਪੜ੍ਹਾਈ ਕਰਾਈ ਹੋਈ, ਆਪੇ ਤਾਂ ਸਤੋਤਰ ਲਿਖੇ ਨੇ ਜੀ, ਜੇ ਗੱਲਾਂ ਲਿਖੀਆਂ ਹੋਈਆਂ ਨੇ। ਸੁਬਾਹ ਉਹ ਗੱਲਾਂ ਪੜ੍ਹਦੇ ਨੇ ਤੇ ਸ਼ਾਮ ਨੂੰ ਕੋਈ ਹੋਰ ਸਿੱਖਿਆ ਦਿੰਦੇ ਨੇ, ਜਾਂ 10 ਕੁ ਵਜੇ ਕਹਿੰਦੇ ਨਾਲੇ ਤਾਂ ਸਵੇਰੋਂ ਆ ਪੜ੍ਹਦੇ ਹੋ ਰੋਜ਼, ਹੁਣ ਦੁਪਹਿਰੇ ਨੂੰ ਕਹਿੰਦੇ ਹੋ 10 ਕੁ ਵਜੇ ਵੀ ਆਹ ਦੂਈ ਪੜ੍ਹਾਈ ਪੜ੍ਹ ਲੈ ਉਲਟੀ। ਜਿਵੇਂ ਸਵੇਰ ਵਕਤ ਤਾਂ ਕੁਝ ਹੋਰ ਪੜ੍ਹਾਉਂਦੇ ਨੇ ਇਹ, ਸ਼ਾਮ ਨੂੰ ਪੜ੍ਹਾਉਂਦੇ ਕਾਲੂ ਬਾਪ ਸੀ ਨਾਨਕ ਦਾ। ਨਾਨਕ ਤਾਂ ਕਹਿੰਦਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਇਹ ਉਹ ਪੜ੍ਹਾਈ ਹੈ ਜਿਹੜੀ ਮਨਾ ਕੀਤੀ ਹੈ, ਜਿਹੜੀ ਸਾਡੇ ਹੈ ਨਾ ਸ਼ਾਮ ਦੀ ਪੜ੍ਹਾਈ, ਸਵੇਰ ਦੀ ਗੁਰਬਾਣੀ, ਸ਼ਾਮ ਦੀਆਂ ਸਾਖੀਆਂ, ਇਹੀ ਉਹਨੂੰ ਪੜ੍ਹਾ ਰਹੇ। ਇਤਿਹਾਸ ਹੈ ਜਿਹੜਾ, ਜਿਹੜੇ ਕੌਮਾਂ ਦੇ ਇਤਿਹਾਸ ਦੀ ਗੱਲ ਕਰਦੇ ਨੇ, ਉਹੀ ਤਾਂ ਪੰਡਤ ਦੇ ਚੇਲੇ ਨੇ। ਪੰਡਤ ਇਹੀ ਗੱਲ ਆ, ਉਹਨਾਂ ਦੇ ਤਾਂ ਖਿਲਾਫ ਪ੍ਰਹਲਾਦ ਖੜਾ, ਹੋਰ ਪ੍ਰਹਲਾਦ ਕਿੱਥੇ ਖੜਾ? ਇਹ ਉਹ ਦੱਸਣ ਕੀ ਝਗੜਾ ਕੀ ਸੀ। ਜਿਹੜੇ ਰੋਜ਼ ਕਹਿੰਦੇ ਨੇ ਨਾ ਸਿੱਖ ਕੌਮ ਹੈ ਜੀ, ਇਹਦਾ ਇਹ ਕਰੋ, ਉਹ ਪ੍ਰਹਲਾਦ ਵਾਲਾ ਝਗੜਾ ਦੱਸਣ ਕੀ ਸੀ, ਪ੍ਰਹਲਾਦ ਦਾ ਝਗੜਾ ਕੀ ਸੀ, ਇਹ ਸਮਝਾਉਣ।
ਇਹ ਕਾਹਤੇ ਲੁਕੋ ਕੇ ਰੱਖੇ ਨੇ? ਕਿਉਂ, ਕਿਹੜੀ ਗੱਲ ਸੀ ਪ੍ਰਹਿਲਾਦ ਜਿਹੜੀ ਨਹੀਂ ਸੀ ਮੰਨ ਰਿਹਾ, ਜਿਹਦੇ ਖਾਤਰ ਉਹਨੂੰ ਅੱਗ 'ਚ ਪਾਇਆ, ਜੋ ਵੀ ਕੁਛ ਹੈ ਸਜ਼ਾ ਦਿੱਤੀ, ਐਡਾ ਬੜਾ ਝਗੜਾ ਹੋਇਆ, ਗੁਰਬਾਣੀ 'ਚ ਲਿਖਿਆ ਹੋਇਆ ਜਿੱਥੇ ਹੀ। ਉਹ ਝਗੜਾ ਕੀ ਸੀ? ਉਹ ਵਿੱਦਿਆ ਨਹੀਂ ਸੀ ਲੈ ਰਿਹਾ ਰਾਜ ਦੀ, ਉਹ ICS PCS ਨਹੀਂ ਸੀ ਬਣਨਾ ਚਾਹੁੰਦਾ। ਉਹ ਮਨਮੁਖਾਂ ਦੀ ਪੜ੍ਹਾਈ ICS PCS, ਉਹ ਨਹੀਂ ਮਨਮੁਖਾਂ ਦੀ ਪੜ੍ਹਾਈ ਪੜ੍ਹਨਾ ਚਾਹੁੰਦਾ। ਇਹਨਾਂ ਤਾਂ ਮਨਮੁਖ ਆਪ ਨੇ ਮਨਮੁਖ ਬਣਾਏ ਨੇ, ਸਾਰੇ ਕਾਲਜ ਮਨਮੁਖਾਂ ਦੇ ਹੀ ਨੇ ਭਰੇ ਹੋਏ ਜਿਹੜੇ ਇਹਨਾਂ ਨੇ ਬਣਾਏ ਨੇ, ਆਪ ਵੀ ਮਨਮੁਖ ਨੇ। ਗੁਰਬਾਣੀ ਇਹਨਾਂ ਕੋਲ ਬਚ ਕਿਵੇਂ ਜਾਂਦੀ? ਗੁਰਬਾਣੀ ਦੇ ਅਰਥ ਕਿਵੇਂ ਬਚ ਜਾਂਦੇ? ਇਹਨਾਂ ਨੇ ਤਕੜੀ ਹਿੰਗ ਚਾੜੀ ਹੋਈ ਹੈ ਉੱਤੇ, ਇਹਦਾ ਨਾ ਪਤਾ ਲੱਗੇ ਆਪਣਾ ਇੱਧਰ ਹੀ। ਹਾਂਜੀ,
ਚਟੀਆ ਸਭੈ ਬਿਗਾਰੇ।
ਆ ਜਿਹੜੇ ਚੇਲੇ ਉਹ ਵੀ ਵਿਗਾੜਤੇ, ਚਟੀਆਂ ਹੁਣ ਵਿਗੜਨਗੇ ਹੀ। ਅਕਾਲ ਤਖਤ ਨੂੰ ਹਰੇਕ ਪੈਂਦਾ, ਛੋਟੇ ਛੋਟੇ ਕਤੂਰੇ ਵੀ ਪੈਣ ਲੱਗ ਗਏ। ਹੁਣ ਤਾਂ ਕਤੂਰੇ ਵੀ ਭੌਂਕਦੇ ਨੇ ਜਥੇਦਾਰ ਨੂੰ ਛੋਟੇ, ਕਿ ਉਹਨੂੰ ਪਤਾ ਉਹਨਾਂ ਨੂੰ ਵੀ ਕੀ ਨੇ ਇਹ। ਇਹ ਤਾਂ ਬਸ ਉਹਨਾਂ ਚਿਰ ਸੀਗੇ ਜਿੰਨਾ ਚਿਰ ਉਹ ਮੁਸਲਮਾਨ ਵਾਲਾ ਦਬਕਾ ਕਹਿੰਦੇ ਦਬਕਾ ਮਾਰੋ ਪਹਿਲਾਂ ਜ਼ੋਰ ਨਾਲ, ਦੂਸਰਾ ਕਹਿੰਦਾ ਉਹ ਭਾਗ ਜਾਤਾ, ਕਹਿੰਦਾ ਜੇ ਨਾ ਭਾਗੇ ਕਹਿੰਦਾ ਖੁਦ ਭਾਗ ਜਾਓ, ਜੋ ਨਾ ਭੱਜੇ ਆਪ ਭੱਜੋ। ਇਹ ਤਾਂ ਇਹੋ ਜਿਹੇ ਨੇ ਦਬਕਾ ਮਾਰਦੇ ਨੇ, ਜੇ ਨਾ ਭੱਜੇ ਤਾਂ ਇਹ ਭੱਜ ਜਾਂਦੇ ਨੇ, ਡਰਦੇ ਨੂੰ ਡਰਾਉਂਦੇ ਨੇ, ਅੰਦਰੋਂ ਆਪ ਡਰਪੋਕ ਨੇ, ਅੰਦਰ ਸੱਚ ਹੈ ਨਹੀਂ ਨਾ ਡਰਦੇ ਤਾਂ ਨੇ ਸੱਚ ਕਿੱਥੇ ਹੈ ਇਹਨਾਂ ਕੋਲ? ਸੱਚ ਖੜਦਾ ਹੁੰਦਾ ਮੈਦਾਨ 'ਚ ਡਟ ਕੇ, ਝੂਠ ਨਾਲ ਕੀ ਖੜਨਾ, ਝੂਠ ਦਾ ਹੁੰਦਾ ਹੀ ਵਿਚਾਰਾ। ਹਵਾ 'ਚ ਜੜ੍ਹਾਂ ਹੁੰਦੀਆਂ ਝੂਠ ਦੀਆਂ, ਇੱਕ ਤਾਂ ਹੁੰਦੀਆਂ ਜ਼ਮੀਨ ਦੇ ਉੱਤੇ ਜੜ੍ਹਾਂ, ਜ਼ਮੀਨ ਦੇ ਉੱਤੇ ਜੜ੍ਹਾਂ ਵਾਲਾ ਵੀ ਕੋਈ ਬੂਟਾ ਥੋੜ੍ਹਾ ਬਹੁਤ ਚਿਰ ਕੱਟ ਜਾਂਦਾ। ਇਹ ਤਾਂ ਹਵਾ 'ਚ ਜੜ੍ਹਾਂ ਨੇ ਇਹਨਾਂ ਦੀਆਂ, ਤਾਂ ਹਵਾ 'ਚ ਜੜ੍ਹਾਂ ਨੇ ਇਹਨਾਂ ਦੀ ਸਿੱਖੀ ਦੀਆਂ, ਬਾਹਰ ਬਸ ਉੱਤੇ ਹੀ ਉੱਤੇ, ਵਜੂਦ ਕੋਈ ਵੀ ਨਹੀਂ। ਹਾਂਜੀ,
ਰਾਮ ਨਾਮਾ ਜਪਬੋ ਕਰੈ, ਹਿਰਦੈ ਹਰਿ ਜੀ ਕੋ ਸਿਮਰਨ ਧਰੈ। ਰਹਾਉ। ਰਾਮ ਨਾਮਾ ਜਪਬੋ ਕਰੈ,
ਰਾਮ ਨਾਮਾ ਜਪਬੋ ਕਰੈ, ਰਾਮ ਦਾ ਨਾਮ ਜਪਦਾ ਉਹ, ਰਾਮ ਰਾਮ ਨਹੀਂ ਜਪਦਾ, ਬਸ ਰਾਮ ਰਾਮ ਨਹੀਂ ਜਪਦਾ, ਰਾਮ ਨਾਮਾ ਜਪਦਾ।
ਰਾਮ ਨਾਮਾ ਜਪਬੋ ਕਰੈ।
ਰਾਮ ਰਾਮ ਜਪਣ 'ਚ ਰਾਮ ਨਾਮ ਜਪਣ 'ਚ ਕੀ ਫਰਕ ਹੈ? ਆਹੀ ਭੇਦ ਦੀ, ਇਸੇ ਭੇਦ ਦੀ ਗੱਲ ਕਬੀਰ ਕਰਦਾ। ਰਾਮ ਕਹਿਣ ਮੈਂ
ਭੇਦ ਹੈ।
ਇੱਕ ਤਾਂ ਰਾਮ ਰਾਮ ਕਰਤਾ ਸਭ ਜੱਗ ਫਿਰ, ਉਹਦੇ ਨਾਲ ਤਾਂ ਕੁਝ ਵੀ ਪ੍ਰਾਪਤੀ ਰਾਮ ਨਾ ਪਾਇਆ ਜਾਏ। ਰਾਮ ਤੱਕ ਪਹੁੰਚਣ ਵਾਸਤੇ ਰਾਮ ਰਾਮ ਕਰਕੇ ਨਹੀਂ ਪਹੁੰਚਿਆ ਜਾ ਸਕਦਾ। ਕੁਛ ਵੀ ਬੋਲੋ, ਕਾਹੂ ਬੋਲ ਨਾ ਪਹੁੰਚਤ ਪ੍ਰਾਣੀ। ਇਹ ਪ੍ਰਾਣੀ ਕੁਛ ਵੀ ਬੋਲ ਲੈ, ਰਾਮ ਰਾਮ ਕਰ ਲੈ, ਗੋਬਿੰਦ ਗੋਬਿੰਦ ਕਰ ਲੈ, ਹਰੀ ਹਰੀ ਕਰ ਲੈ, ਗੁਰੂ ਗੁਰੂ ਕਰ ਲੈ, ਵਾਹਿਗੁਰੂ ਵਾਹਿਗੁਰੂ ਕਰ ਲੈ, ਨਹੀਂ ਪਹੁੰਚ ਸਕਦਾ। ਜੇ ਗੋਬਿੰਦ ਨੂੰ ਜਪ ਲਿਆ, ਸਮਝ ਲਿਆ, ਜੇ ਰਾਮ ਨੂੰ ਜਪ ਲਿਆ, ਰਾਮ ਕੀ ਆ ਉਹਨੂੰ ਸਮਝ ਲਿਆ, ਜਾਣ ਲਿਆ, ਫਿਰ ਪਹੁੰਚ ਗਿਆ।
ਰਾਮ ਨਾਮਾ ਜਪਬੋ ਕਰੈ।
ਰਾਮ ਨੂੰ ਜਾਣਨਾ ਹੀ ਰਾਮ ਤੱਕ ਪਹੁੰਚਣਾ। ਕੋ ਰਾਮ ਦੀ ਸਮਝ ਇਹ ਆਉਣੀ ਹੈ। ਰਾਮ ਤਾਂ ਸਰਵ ਵਿਆਪੀ ਉਹ ਹੈ, ਇਹ ਆਪ ਵੀ ਰਾਮ ਹੈ, ਆਪ ਕੀ ਹੈ। ਇਹਨੂੰ ਐ ਵੀ ਰਾਮ ਇਹ ਤੋਂ ਇਲਾਵਾ ਕੁਝ ਹੋਰ ਹੈ। ਕਬੀਰ ਨੇ ਪਹਿਲਾਂ ਹੀ ਫੈਸਲਾ ਕਰਤਾ, ਕਹਿੰਦਾ ਸੱਤਵੀਂ ਥਿਤ ਹੈ ਜਿਹੜੀ, ਸਾਤੇ ਸੱਚ ਕਰ ਬਾਚਾ ਜਾਣ। ਸੱਤਵੇਂ ਨੰਬਰ ਦੀ ਗੱਲ ਇਹ ਹੈ, ਇਹ ਗੱਲ ਪੱਕੀ ਸੱਚ ਕਰਕੇ, ਸਾਤੇ ਸੱਚ ਕਰ ਬਾਚਾ, ਸੱਤ ਕਰਕੇ ਇਹ ਬਚਨ, ਬਾਚਾ ਬਚਨ ਨੂੰ ਕਹਿੰਦੇ ਨੇ, ਇਹ ਬਚਨ, ਇਹ ਗੱਲ ਸੱਚ ਕਰਕੇ ਮੰਨ ਲਓ। ਆਤਮ ਰਾਮ, ਆਤਮ ਹੀ ਰਾਮ ਹੈ, ਲਿਹੋ ਪ੍ਰਮਾਣ, ਇਹ ਗੱਲ ਨੂੰ ਪ੍ਰਮਾਣ ਕਰ ਲਓ। ਆਪਣੇ ਆਪ ਨੂੰ ਜਾਣਨਾ ਹੀ ਰਾਮ ਨੂੰ ਜਾਣਨਾ, ਆਪਣੇ ਆਪ ਨੂੰ ਜਾਣਨਾ ਹੀ ਰਾਮ ਦੀ ਪ੍ਰਾਪਤੀ ਹੈ। ਆਹ ਭੇਦ ਕਬੀਰ ਨੇ ਦੱਸਿਆ ਹੋਇਆ। ਰਾਮ ਕਹਿਣ ਮੈਂ ਭੇਦ ਹੈ। ਆਤਮ ਨੂੰ ਜਾਣਨਾ, ਆਤਮ ਨੂੰ ਚਿੰਤਣਾ, ਆਤਮ ਨੂੰ ਖੋਜਣਾ, ਇਹ ਰਾਮ ਨਾਮ ਜਪਣਾ। ਜੋ ਆਤਮ ਹੀ ਰਾਮ ਹੈ ਨਾ, ਉਹਨੂੰ ਖੋਜਣਾ, ਖੋਜਣਾ, ਜੋ ਖੋਜੇ ਸੋ ਪਾਵੇ। ਜੋ ਬ੍ਰਹਮ ਅੰਡੇ, ਜੋ ਬ੍ਰਹਮ ਨੂੰ ਪਾਉਣਾ ਜੇ ਕਿਸੇ ਨੇ, ਜੋ ਬ੍ਰਹਮ ਅੰਡੇ, ਜੋ ਕਦੇ ਬ੍ਰਹਮ ਸਰੀਰ ਤੋਂ ਪਰੇ ਸੀ, ਅੰਡਕੋਸ਼ ਵਿੱਚ ਸੀ, ਸੋਈ ਪਿੰਡੇ ਹੁਣ ਸਰੀਰ ਚ ਹੈ ਤੇਰੇ ਚ। ਜੋ ਬ੍ਰਹਮ ਅੰਡੇ ਸੋਈ ਪਿੰਡੇ ਹੁਣ ਸਰੀਰ ਚ ਹੈ। ਜੋ ਖੋਜੇ ਸੋ ਪਾ ਲੈ, ਜਿਹਨੇ ਖੋਜ ਲਿਆ ਉਹਨੂੰ ਲੱਭ ਗਿਆ। ਹੁਣ ਅੰਦਰੋਂ ਖੋਜੇਗਾ ਆਪਣੇ ਬ੍ਰਹਮ ਨੂੰ, ਹਰ ਨੂੰ, ਗੁਰ ਨੂੰ, ਰਾਮ ਨੂੰ, ਗੋਬਿੰਦ ਨੂੰ, ਨੌ ਜਿੰਨੇ ਮਰਜ਼ੀ ਲੈ ਲਓ, ਇਹਦੇ ਹੈ ਕੋਈ।
ਚਾਹੇ ਇਹਨੂੰ ਰਹੀਮ ਕਹਿ ਲਓ, ਚਾਹੇ ਰਾਮ ਕਹਿ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਖੁਦਾ ਕਹਿ ਲਓ, ਇਹਦੇ ਹੀ ਨਾਂ ਨੇ ਸਾਰੇ। ਇਹਨੂੰ ਖੋਜਣਾ, ਇਹਨੂੰ ਜਾਣਨਾ, ਇਹਨੂੰ ਸਮਝਣਾ ਹੀ ਦਰਸ਼ਨ ਹੈ ਇਹਦਾ। ਜੋ ਦਰਸ਼ਨ ਹੈ ਪ੍ਰਾਪਤ ਹੋ ਗਿਆ, ਜਿਹਦਾ ਦਰਸ਼ਨ ਹੋ ਗਿਆ ਚੀਜ਼ ਪ੍ਰਾਪਤ ਹੋ ਗਈ। ਜਿਹਦਾ ਦਰਸ਼ਨ ਹੋ ਗਿਆ ਉਹਦੇ ਨਾਲ ਆਪਾਂ ਜੁੜ ਸਕਦੇ ਹਾਂ, ਉਹਦੇ ਨਾਲ ਧਿਆਨ ਜੋੜ ਸਕਦੇ ਹਾਂ। ਧਿਆਨ ਹੈ ਜੋੜਨਾ ਉਹਦੇ ਨਾਲ।
ਰਾਮ ਨਾਮਾ ਜਪਬੋ ਕਰੈ।
ਰਾਮ ਨਾਮਾ ਜਪਵੋ ਕਰੈ, ਜਿਹੜਾ ਰਾਮ ਨਾਮ ਜਪਦਾ ਹੈ, ਜਿਹੜਾ ਰਾਮ ਨਾਮ ਜਪ ਲੈਂਦਾ ਹੈ,
ਹਿਰਦੈ ਹਰਿ ਜੀ ਕੋ ਸਿਮਰਨ ਧਰੈ।
ਉਹ ਰਾਮ ਨਾਮ ਜਪ ਰਿਹਾ। ਧਰੂ
ਪ੍ਰਹਲਾਦ
ਰਾਮ ਨਾਮਾ ਜਪਵੋ ਕਰੇ, ਜਪਿਆ ਹੋਇਆ ਦੱਸ ਰਿਹਾ ਉਹਨਾਂ ਨੂੰ ਵੀ ਰਾਮ ਤਾਂ ਆਏ, ਰਾਮ ਆਏ, ਰਾਮ ਆਏ, ਸਭ ਦੇ ਅੰਦਰ ਰਾਮ ਹੈ। ਕੌਣ ਕਹਿੰਦਾ ਮੈਂ ਰਾਮ ਨਹੀਂ?
ਹਿਰਦੈ ਹਰਿ ਜੀ ਕੋ ਸਿਮਰਨ ਧਰੈ।
ਪਰ ਉਹ ਜਿਹੜਾ ਹਕੂਮਤ ਕਰਨ ਵਾਲਾ ਰਾਜਾ ਰਾਮ ਹੈ, ਉਹ ਨਹੀਂ ਹੈ ਕੋਈ ਵੀ ਸਾਡੇ 'ਚ। ਅਸੀਂ ਰਾਮ ਜ਼ਰੂਰ ਹਾਂ। ਇੱਕ ਤਾਂ ਰਾਮ ਹੈਗਾ ਰਿਆਇਆ ਜਨਤਾ, ਇੱਕ ਰਾਜਾ ਹੈ ਰਾਮ, ਸਾਰਿਆਂ ਦੇ ਵਿੱਚ ਰਾਜਾ, ਸਾਰਿਆਂ ਨੇ ਮੰਨ ਲਿਆ ਵੀ ਤੂੰ ਰਾਜਾ ਭਾਈ। ਇੱਕ ਰਾਮ ਰਾਜਾ ਬਣਾ ਲਿਆ, ਇੱਕ ਪੰਚ ਹੈ, ਇੱਕ ਸਰਪੰਚ ਬਣਾ ਲਿਆ। ਪੰਚਾਂ ਨੇ ਰਲ ਕੇ ਮੰਨ ਲਿਆ ਵੀ ਸਰਪੰਚ ਬਣ ਗਿਆ। ਜਨਤਾ ਨੇ ਮੰਨ ਲਿਆ ਵੀ ਭਾਈ ਆ ਆਪਾਂ ਨੇ ਮੁਖੀਆ ਬਣਾ ਲਿਆ ਆਪਣਾ, ਰਲ ਕੇ ਬਣਾਇਆ ਸਾਰਿਆਂ ਨੇ, ਸਾਰਿਆਂ ਦੀ ਸਲਾਹ ਨਾਲੇ ਬਣਿਆ, ਸਰਬਸੰਮਤੀ ਨਾਲੇ ਬਣਿਆ ਹੋਇਆ। ਔਰ ਉਹ ਆਪ ਦੁਖੀ ਹੈ, ਲੋਕ ਸੁਖੀ ਨੇ। ਲੋਕਾਂ ਨੂੰ ਸੁਖੀ ਕਰਨ ਖਾਤਰ ਲੋਕਾਂ ਦੇ ਸਾਰੀ ਚਿੰਤਾ ਦੀ ਪੰਡ ਆਪ ਲੈ ਲਈ। ਸਰਬ ਕੀ ਚਿੰਤਾ ਜਿਸ ਮਨ ਮਾਹੈ, ਸਾਰਿਆਂ ਦੀ ਚਿੰਤਾ ਉਹਦੇ ਤੇ ਰੱਖਤੀ ਪੰਡ। ਬਾਅਦ 'ਚ ਪਤਾ ਲੱਗਿਆ ਉਹਨੂੰ ਵੀ ਸਾਰਿਆਂ ਨੇ ਚਿੰਤਾ ਦੀ ਪੰਡ ਰੱਖੀ ਹੈ ਮੇਰੇ ਤੇ, ਮੈਨੂੰ ਬੜਾ ਕਾਹਦਾ ਬਣਾਇਆ, ਮੈਨੂੰ ਤਾਂ ਦੁਖੀ ਕਰਤਾ ਇਹਨਾਂ ਨੇ। ਇਹ ਜਿਹੜਾ ਛੱਜ ਬੰਨਿਆ ਨਾ, ਛੱਜ ਚੌਧਰ ਦਾ, ਉਹ ਦੁਖੀ ਕਰਨ ਵਾਲਾ ਹੀ ਹੁੰਦਾ, ਸੁੱਖ ਨਹੀਂ ਹੁੰਦਾ ਉਹ 'ਚ। ਜਿਹੜੇ ਛੱਜ ਬੰਨ੍ਹਦੇ ਨੇ ਉਹ ਸਲਾਮਾਂ ਤਾਂ ਹੁੰਦੀਆਂ ਨੇ ਜ਼ਰੂਰ ਛੱਜ ਨੂੰ, ਪਰ ਫਿਰ ਜਦ ਦੁੱਖ ਹੁੰਦਾ ਨਾ, ਜਾਂ ਖੱਡ 'ਚ ਵੜਦਾ, ਫਿਰ ਛੱਜ ਵੜਨੋਂ ਨਹੀਂ ਦਿੰਦਾ।
ਚੂਹਾ ਖੱਡ ਨਾ ਮਾਵਈ, ਚੂਹਾ ਖੱਡ 'ਚ ਨਹੀਂ ਵੜਦਾ, ਫਿਰ ਬਾਹਰੇ ਮਾਰਿਆ ਜਾਂਦਾ। ਦੂਏ ਚੂਹੇ ਤਾਂ ਖੱਡ 'ਚ ਵੜ ਜਾਂਦੇ ਨੇ, ਛੱਜ ਵਾਲਾ ਬਾਹਰ ਫਸ ਜਾਂਦਾ। ਛੱਜ ਸੀ ਨਾ ਉਹਦੇ ਬੰਨਿਆ ਹੋਇਆ, ਛੱਜ ਖੱਡ 'ਚ ਨਹੀਂ ਵੜਦਾ। ਚੂਹਾ ਖੱਡ ਨਾ ਮਾਵਈ ਤਿੱਕੜ ਬੰਨੇ ਛੱਜ। ਸਿਰ ਤੇ ਛੱਜ ਬੰਨਿਆ ਹੋਇਆ ਤਾਂ ਨਾ ਚੌਧਰ ਦਾ ਤਾਜ, ਉਹ ਤਾਜ ਅੜ ਗਿਆ ਹੁਣ, ਉਹ ਗਲੇ ਦੀ ਫਾਸ ਬਣਿਆ ਬੈਠਾ।